ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਬਹੁਤ ਦਿਨ ਬਾਅਦ ਬਲੌਗ ਪਾਉਣ ਲੱਗਿਆ ਜੀ। ਮੈਂ ਕਿਹਾ ਬਲੌਗ ਨਹੀਂ ਪਾਇਆ, ਬਹੁਤ ਦਿਨ ਹੋ ਗਏ, ਅੱਜ ਬਲੌਗ ਪਾ ਦਈਏ। ਚੱਲਦੇ ਅੱਜ ਕਿਤੇ ਘੁੰਮਣ ਫਿਰਨ, ਮਾੜਾ ਮੋਟਾ ਕੰਮ ਵੀ ਜਾਣਾ ਵਾ ਤੇ ਅੱਜ ਬਲੌਗ ਵੀ ਪਾਉਣੇ, ਬਹੁਤ ਦਿਨ ਹੋ ਗਏ ਬਲੌਗ ਨਹੀਂ ਪਾਇਆ। ਮੈਂ ਕਿਹਾ ਦੇਖਦੇ ਆਂ ਵੀ ਸਾਡੇ ਫਰੈਂਡ ਬਲੌਗ ਲਈ ਵੇਟ ਕਰਦੇ ਆ ਜਾਂ ਨਹੀਂ। ਓਕੇ ਜੀ, ਪਾਉਂਦੇ ਆ ਫਿਰ ਬਲੌਗ। ਅੱਜ ਸਵੇਰ ਹੋ ਗਈ ਹੈ, ਮਾਰਨਿੰਗ 9:30 ਹੋ ਗਏ। ਅੱਜ ਮੈਨੂੰ ਥੋੜਾ ਕੰਮ ਆ, ਮੈਂ ਥੋੜਾ ਜਲਦੀ ਘਰੋਂ ਨਿਕਲ ਪਿਆ ਅੱਜ। ਲੋ ਜੀ, ਹੋ ਗਏ ਜੀ ਰੈਡੀ। ਅਸੀਂ ਜਾ ਰਹੇ ਹਾਂ ਜੀ ਕਿਲ੍ਹਾ ਰਾਏਪੁਰ। ਕਿਹਨੂੰ ਮਿਲਣ? ਦੇਬੀ ਨੂੰ। ਨਾਲੇ ਤੁਹਾਨੂੰ ਦਿਖਾਉਂਦੇ ਆ ਜੀ ਖੇਡਾਂ। ਕਿਉਂ ਬਾਈ, ਖੇਡਾਂ ਦਿਖਾਵਾਂਗੇ। ਤੁਸੀਂ ਵੀ ਕੋਈ ਵਿਚਾਰ ਦਿਓ, ਦੱਸੋ ਮਾੜਾ ਮੋਟਾ। ਠੀਕ ਹੈ, ਬਿਜੀ ਹੋ?
ਕਿਵੇਂ?
ਬਿਜੀ ਹੋ?
ਕੋਈ ਬਿਜ਼ੀ ਬੁਜ਼ੀ ਨਹੀਂ ਭਾਈ, ਭਰਾਵਾਂ ਲਈ ਕਾਹਦੀ ਬਿਜ਼ੀ, ਫਿਰ ਜਾਨਾ ਹਾਜ਼ਰ ਹੋਣੇ ਆ।
ਅਸੀਂ ਜਾ ਰਹੇ ਹਾਂ ਜੀ ਕਿਲ੍ਹਾ ਰਾਏਪੁਰ, ਤੁਹਾਨੂੰ ਦਿਖਾਉਂਦੇ ਹਾਂ ਖੇਡਾਂ ਪੰਜਾਬ ਦੀਆਂ, ਲੁਧਿਆਣੇ ਦੀਆਂ, ਕਿਲ੍ਹਾ ਰਾਏਪੁਰ ਦੀਆਂ। ਉਹ ਵੀ ਬਾਈ ਜੀ, ਅਸੀਂ ਆ ਗਏ ਹਾਂ ਜੀ ਕਿਲ੍ਹਾ ਰਾਏਪੁਰ। ਆ ਦੇਖੋ ਜੀ ਸਕੂਲ ਕਿਲ੍ਹਾ ਰਾਏਪੁਰ ਦਾ ਜੀ। ਤੁਹਾਨੂੰ ਦਿਖਾਉਂਦੇ ਹਾਂ ਜੀ ਖੇਡਾਂ ਹੋ ਰਹੀਆਂ ਨੇ ਉਰੇ ਤੇ ਆਪਣੇ ਐਗਜ਼ੀਬਿਸ਼ਨ ਵੀ ਲੱਗੀ ਹੈ ਜੀ ਆਪਣੀ ਰਾਇਲ ਐਨਫੀਲਡ ਦੀ, ਆਪਣੇ ਮਿੱਤਰ ਨੇ ਲਾਈ ਹੋਈ ਹੈ ਜੀ, ਦੇਬੀ ਨੇ। ਤੁਹਾਨੂੰ ਦਿਖਾਉਂਦੇ ਆ। ਦੇਖੋ ਪਿੰਡਾਂ ਦੀਆਂ ਗਲੀਆਂ ਦੇਖੋ ਕਿੰਨੀ ਘੈਂਟ, ਰੋਡ ਦੇਖੋ, ਘਰ ਦੇਖੋ ਤੇ ਸਕੂਲ ਨੇ। ਆ ਵੀ ਸਕੂਲ ਹੈ ਜੀ, ਪਿੱਛੇ ਵੀ ਸਕੂਲ ਸੀਗਾ।
ਕੁੜੀਆਂ ਵੀ ਆ ਰਹੀਆਂ ਸਕੂਲ ਦੀਆਂ।
ਆ ਖੇਡ ਕੇ ਆ ਰਹੀਆਂ ਨੇ ਸਪੋਰਟਸ ਦੀਆਂ, ਸਪੋਰਟਸ ਗਰਲਸ ਨੇ, ਖੇਡ ਕੇ ਆ ਰਹੀਆਂ ਨੇ।
ਸਪੋਰਟਸ ਗਰਲਸ ਨੇ।
ਦੇਖੋ, ਆ ਦੇਖੋ ਖੇਡਾਂ ਚੱਲਦੀਆਂ ਪਈਆਂ, ਦੇਖੋ ਦੂਰੋਂ ਦੂਰੋਂ ਆਏ ਹੋਈਆਂ ਨੇ ਜਿਹੜੀਆਂ। ਆ ਦੇਖੋ ਚੱਲਦਾ ਪਿਆ ਪੂਰਾ ਜੀ, ਦੇਖੋ ਖੇਡ ਕੇ ਆਈਆਂ। ਕਿਲ੍ਹਾ ਰਾਏਪੁਰ ਦਾ ਸ਼ੁਰੂ ਹੋ ਗਿਆ ਜੀ ਸਟੇਡੀਅਮ। ਆ ਦੇਖੋ ਰਾਇਲ ਐਨਫੀਲਡ ਦੇ ਲੱਗੇ ਹੋਏ ਆ ਬੋਰਡ ਵਗੈਰਾ। ਦੇਖੋ ਆ ਖੇਡਾਂ ਦਾ ਜੀ ਸਟਾਰਟ ਹੋ ਗਿਆ ਵਾ। ਦੇਖੋ ਮੁਲਾਜ਼ਮ ਵੀ ਖੜੇ ਨੇ ਅੱਗੇ। ਉਹ ਵੀ ਬਾਈ ਅਸੀਂ ਗਏ ਪਹੁੰਚ, ਪੈਦਲ ਜਾ ਰਹੇ ਹਾਂ ਅਸੀਂ ਸਟੇਡੀਅਮ ਖੇਡਾਂ ਦੇਖਣ ਤੇ ਦੇਬੀ ਨੂੰ ਮਿਲਣ। ਤੇ ਦਿਖਾਉਂਦੇ ਹਾਂ ਤੁਹਾਨੂੰ ਇੱਥੋਂ ਦਾ ਮਾਹੌਲ ਜੀ ਖੇਡਾਂ ਦਾ। ਫਿਰ ਪਲੇਅਰ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਲੱਗੇ ਹੋਏ ਨੇ ਘੁਲਣ। ਆਹ ਦੇਖੋ ਜੀ ਸਾਰੀ ਪਾਰਕਿੰਗ ਹੈ ਇੱਧਰ, ਗੱਡੀ ਗੁੱਡੀ ਖੜਾਉਣ ਨੂੰ ਬਹੁਤ ਜਗ੍ਹਾ ਵਾ, ਜਿੱਥੇ ਮਰਜ਼ੀ ਲਾ ਲਓ। ਦੇਖੋ ਕਿੰਨਾ ਖੁੱਲੀ ਜਗ੍ਹਾ। ਉਹ ਦੇਖੋ ਪਲੇਅਰ ਲੱਗੇ ਹੋਏ ਆ ਪ੍ਰੈਕਟਿਸ ਕਰਨ ਜੀ। ਦੇਖੋ ਮੁੰਡੇ ਕਬੱਡੀ ਵਾਲੇ ਲੱਗੇ ਹੋਏ ਨੇ। ਤੇ ਆਹ ਦੇਖੋ ਜੀ, ਆਹ ਇੱਕ ਸਪੋਰਟਸ ਗਰਲ ਸਾਰੀਆਂ ਨੇ ਖੇਲ ਕੇ, ਸਪੋਰਟਸ ਕੋਟਾ ਚੈੱਕ ਕਰੋ ਜੀ। ਝੂਲੇ ਸਾਰੇ ਲੱਗੇ ਹੋਏ ਨੇ ਬੱਚਿਆਂ ਲਈ ਤੇ ਐਗਜ਼ੀਬਿਸ਼ਨਾਂ ਲੱਗੀਆਂ ਹੋਈਆਂ ਅੰਦਰ ਇਹਦੇ। ਰੂਰਲ ਭਗਵੰਤ ਮਾਨ ਜੀ ਤੁਹਾਡਾ ਸਵਾਗਤ ਕਰ ਰਹੇ ਨੇ। ਦੇਖੋ ਜੀ ਓਲੰਪਿਕ, ਦੇਖੋ ਚੈੱਕ ਕਰੋ, ਮੋੜ ਲਓ ਅੰਦਰ।
ਚੈੱਕ ਕਰੋ ਜੀ, ਅੰਦਰ ਦੇਖੋ, ਖੇਡਾਂ ਲਈ ਬੱਚਿਆਂ ਲਈ ਲਾਈਆਂ ਹੋਈਆਂ ਨੇ, ਟੋਇਸ ਵਗੈਰਾ ਨੇ। ਇੱਧਰ ਲੇਡੀਜ਼ ਦਾ ਜੀ ਸਮਾਨ ਵਗੈਰਾ, ਪਾਰਲਰ ਵਗੈਰਾ ਦਾ। ਇੱਧਰ ਦੇਖੋ ਮਫਲਰ, ਸਾਰੀਆਂ ਐਗਜੀਬਿਸ਼ਨਾਂ ਲੱਗੀਆਂ ਹੋਈਆਂ ਨੇ, ਮਫਲਰ, ਲੇਡੀ ਕੋਟੀਆਂ ਵਗੈਰਾ। ਇੱਧਰ ਦੇਸੀ ਸਮਾਨ ਹੈ ਜੀ, ਗੁੜ, ਪਿੰਨੀਆਂ, ਆਪਣੇ ਉਹ ਹਲਦੀ ਦੇਸੀ ਜੀ। ਤੇ ਆਹ ਦੇਖੋ ਜੀ, ਸਰੋਂ ਦਾ ਤੇਲ, ਚਾਹ ਪੱਤੀ, ਸਾਰਿਆਂ ਦੀਆਂ ਐਗਜੀਬਿਸ਼ਨਾਂ ਲੱਗੀਆਂ ਹੋਈਆਂ ਨੇ ਉਰੇ, ਚੈੱਕ ਕਰੋ। ਆਹ ਦੇਖੋ ਅਚਾਰ ਵਗੈਰਾ। ਇੱਧਰ ਦੇਖੋ ਜੀ ਬਾਬਾ, ਸਭ ਤੋਂ ਵਧੀਆ ਗੱਲ ਉਰੇ ਲੰਗਰ ਵੀ ਚੱਲਦਾ ਬਾਈ। ਦੇਖੋ ਸਾਰਿਆਂ ਲਈ, ਸਕੂਲ ਦੇ ਬੱਚਿਆਂ ਲਈ ਲੰਗਰ ਚੱਲਦਾ ਪਿਆ। ਦੇਖੋ ਲੰਗਰ ਵਰਤਾ ਰਹੇ ਨੇ ਸਾਰੇ ਬੱਚੇ, ਦੇਖ ਲਓ ਖਾ ਰਹੇ ਨੇ ਬੈਠ ਕੇ, ਲੰਗਰ ਚੱਲਦਾ ਪਿਆ ਜੀ ਉਰੇ। ਦੇਖੋ ਇੱਧਰ ਵੀ ਐਗਜੀਬਿਸ਼ਨ ਲੱਗੀ ਹੋਈ ਹੈ ਜੀ। ਇੱਧਰ ਵੇਰਕਾ ਦੁੱਧ
ਨਾਮ ਸੁਣ ਕੇ ਅੰਡਰਗਰਾਉਂਡ ਹੋ ਗਿਆ।
ਤੇ ਇੱਧਰ ਰਾਇਲ ਐਨਫੀਲਡ ਦੀ ਲੱਗੀ ਹੈ, ਜਿੱਥੇ ਅਸੀਂ ਆਏ ਆ ਆਪਣੇ ਦੇਬੀ ਕੋਲੇ ਜੀ। ਉਹ ਪਿਛਲੇ ਪਾਸੇ ਦੀ ਚਲਾ ਗਿਆ ਹੋਣਾ ਨਾ ਬਾਹਰ। ਆ ਲੱਗੀ ਹੈ ਜੀ ਰਾਇਲ ਐਨਫੀਲਡ ਦੀ ਐਗਜੀਬਿਸ਼ਨ, ਚੈੱਕ ਕਰੋ। ਇਹ ਰਾਇਲ ਐਨਫੀਲਡ ਦੀ ਐਗਜੀਬਿਸ਼ਨ ਹੈ ਜੀ। ਆ ਜੰਗ ਬਾਈ ਹੈ ਤੇ ਉਹ ਆ ਜੀ ਦੇਬੀ। ਅਵੈਂਟੀ ਵੈਨ ਖੜੀ ਹੈ ਜੀ। Land the explain the land of river Punjab. ਤੇ ਆ ਜੀ ਦੇਬੀ ਖੜਾ ਉਰੇ, ਇਹਨੇ ਉਰੇ ਐਗਜੀਬਿਸ਼ਨ ਲਾਈ ਹੋਈ ਹੈ ਰਾਇਲ ਐਨਫੀਲਡ ਦੀ। ਦੇਖੋ ਤੇ ਆ ਦੇਖੋ ਮੋਟਰਸਾਈਕਲ ਲਾਏ ਹੋਏ ਸਾਰੇ ਨਵੇਂ, ਚੈੱਕ ਕਰੋ। ਦੱਸਿਓ ਕਮੈਂਟਾਂ 'ਚ ਫਿਰ ਤੁਹਾਨੂੰ ਕਿਹੜਾ ਮੋਟਰਸਾਈਕਲ ਜ਼ਿਆਦਾ ਵਧੀਆ ਲੱਗਦਾ ਜੀ ਰਾਇਲ ਐਨਫੀਲਡ ਦਾ। ਦੇਖੋ ਵਧੀਆ ਐਗਜੀਬਿਸ਼ਨ ਲਾਈ ਹੋਈ ਹੈ ਜੀ। ਦੇਖੋ ਉੱਪਰ ਲਾਈ ਸ਼ਾਹਿਦ ਕਪੂਰ ਦੀ ਫੋਟੋ, ਨਾਲ ਅਮਿਤਾਭ ਬੱਚਨ, ਜੋਸ਼ ਫਿਲਮ, ਨੀਚੇ ਵੀ ਅਭਿਸ਼ੇਕ, ਸ਼ੇਰਾਂ ਦੇ ਪਿੰਡ। ਚੈੱਕ ਕਰੋ। ਆਹ ਦੇਖੋ ਦੇਬੀ ਖੜਾ ਜੀ, ਰਾਇਲ ਐਨਫੀਲਡ। ਤੁਹਾਨੂੰ ਦਿਖਾਉਂਦੇ ਆ ਖੜਾ ਪੁਰਾਣਾ ਬੁਲੇਟ। ਤੇ ਆਹ ਦੇਖੋ ਬਾਈਕ ਖੜੀ ਰਾਇਲ ਐਨਫੀਲਡ ਦੀ, ਚੈੱਕ ਕਰੋ।
ਚਾਬੀ ਦੇ ਆ ਕੇ ਮੋਟਰ।
ਇਹ ਟੂਰ ਵਾਲੀ ਬਾਈਕ ਆ। ਦੇਖੋ ਜੇ ਕਿਸੇ ਨੇ ਬੰਦੇ ਨੇ ਬਾਹਰ ਘੁੰਮਣ ਫਿਰਨ ਜਾਣਾ ਵਾ। ਪਰ ਇਹ ਠਾਠਾ ਮਾਰਦਾ ਇਕੱਠ ਕਿਲ੍ਹਾ ਰਾਏਪੁਰ ਦਾ ਸਟੇਡੀਅਮ। ਇਹ ਬਾਈ ਨੇ ਇਹਦੇ ਨਾਲ ਦੇ। ਕੀ ਹਾਲ ਆ ਬਾਈ, ਠੀਕ ਹੋ?
ਹਾਂਜੀ ਹਾਂਜੀ ਭਾਈ।
ਵਧੀਆ। ਦੇਖੋ ਜੀ ਪੂਰਾ ਹੈਗਾ ਜੀ, ਦੇਖੋ ਰਸ਼ ਪਿਆ ਹੋਇਆ ਉਰੇ। ਖੇਡਾਂ ਦੇਖਣ ਦੇਖੋ ਦੂਰੋਂ ਦੂਰੋਂ ਲੋਕ ਆਏ ਨੇ। ਇੱਧਰ ਕੁਸ਼ਤੀ ਚੱਲਦੀ ਪਈ, ਤੁਹਾਨੂੰ ਕੁਸ਼ਤੀ ਦਿਖਾਉਂਦੇ ਆ, ਕੁਸ਼ਤੀ ਦੰਗਲ ਦਿਖਾਉਂਦੇ ਆ। ਦੇਖੋ ਬਾਈ ਦੇ ਕੁਸ਼ਤੀ ਜਿੱਤ ਕੇ ਆਇਆ, ਹੁਣ ਅਗਲੇ ਦੀ ਚੱਲੇਗੀ ਕੁਸ਼ਤੀਆਂ। ਆ ਦੇਖੋ ਰਾਜਸਥਾਨ ਤੋਂ ਵੀ ਬੰਦੇ ਆਏ ਹੋਏ ਨੇ। ਦੇਖੋ ਹੁਣ ਚੱਲੇਗੀ ਉਰੇ ਕੁਸ਼ਤੀ, ਕੁਸ਼ਤੀ ਦਿਖਾਉਂਦੇ ਆ ਤੁਹਾਨੂੰ ਲਾਈਵ। ਆ ਜਾਂਦਾ ਜੀ ਪਲੇਅਰ, ਉਹ ਆਇਆ ਹੋਊਗਾ ਉਰੇ ਲੱਖਾ ਵੀ। ਦੇਖੋ ਜੀ, ਹੁਣ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ ਜੀ। ਚੈੱਕ ਕਰੋ ਖੇਡਾਂ, ਖੇਡਾਂ ਕਿਲ੍ਹਾ ਰਾਏਪੁਰ ਦੀਆਂ। ਦੇਖੋ ਲੋਕ ਠਾਠਾਂ ਮਾਰਦਾ ਇਕੱਠ ਦੇਖੋ, ਕਿਵੇਂ ਦੂਰੋਂ ਦੂਰੋਂ ਪਿੰਡਾਂ 'ਚੋਂ ਲੋਕੀ ਆਏ ਹੋਏ ਨੇ ਜੀ ਖੇਡਾਂ ਦੇਖਣ। ਤੇ ਉਹ ਚੈੱਕ ਕਰੋ ਜੀ, ਆਪਣੇ ਖੇਡਾਂ ਤੇ ਜ਼ੋਰ ਦਿਖਾਉਂਦੇ ਹੋਏ ਪਲੇਅਰ ਦੇਖੋ ਕੁਸ਼ਤੀਆਂ ਵਾਲੇ। ਦੇਖੋ, ਚੱਕੋ ਜੀ, ਇਹਨੂੰ ਕਹਿੰਦੇ ਜੀ ਕੁਸ਼ਤੀਆਂ, ਜ਼ੋਰ ਵਾਲਾ ਕੰਮ। ਜ਼ੋਰ ਪਰਖਿਆ ਜਾਣਾ ਹੁਣ, ਜ਼ੋਰ ਇਹਨੂੰ ਕਹਿੰਦੇ, ਜ਼ੋਰ ਪਰਖਿਆ ਜਾਣਾ ਹੁਣ। ਚੈੱਕ ਕਰੋ, ਕੁਸ਼ਤੀਆਂ ਚੱਲਦੀਆਂ ਜੀ, Kila Raipur khed Mela। ਆਹ ਦੇਖੋ ਜੀ, ਪੰਜਾਬ ਦਾ ਸੱਭਿਆਚਾਰ ਹਲ ਪਏ ਜੀ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਬੀਬੀਆਂ, ਦੇਖੋ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ ਉਹ ਤੁਹਾਨੂੰ ਦਿਖਾਉਂਦੇ ਆ ਜੀ। ਦੇਖੋ ਇਹ ਜੀ ਪੰਜਾਬ ਦਾ ਸੱਭਿਆਚਾਰ, ਦੇਖੋ ਬੀਬੀਆਂ ਕਿਵੇਂ ਬੈਠੀਆਂ ਆ। ਇਹ ਜੀ ਆਟੇ ਦੀ ਚੱਕੀ ਦੇਖੋ ਲਾਈ ਹੋਈ ਆ। ਦੇਖੋ ਇੱਧਰ ਦੇਖੋ ਚਰਖਾ ਕੱਤਦੇ ਹੋਏ। ਪਿੱਛੇ ਦੇਖੋ ਜੀ ਚਾਟੀ ਲਾਈ ਹੋਈ। ਕਿਲ੍ਹਾ ਰਾਇਪੁਰ ਹੈ ਜੀ, ਖੇਡ ਮੇਲਾ। ਦੇਖੋ ਕਿੱਦਾਂ ਪੰਜਾਬ ਦਾ ਸੱਭਿਆਚਾਰ ਤੁਹਾਨੂੰ ਦੇਖਣ ਨੂੰ ਮਿਲਦਾ ਪਿਆ ਜੀ ਇੱਥੇ ਸਾਰੀ ਜਗ੍ਹਾ ਤੇ। ਦੇਖੋ ਜਾਓ, ਇਹ ਚੀਜ਼ਾਂ ਹੌਲੀ ਹੌਲੀ ਗਾਇਬ ਹੁੰਦੀਆਂ ਜਾਂਦੀਆਂ ਨੇ, ਪਰ ਇੱਥੇ ਤੁਹਾਨੂੰ ਦਿਖਾ ਰਹੇ ਨੇ ਪੰਜਾਬ ਦਾ ਸੱਭਿਆਚਾਰ। ਦੇਖੋ ਇੱਧਰ ਦੇਖੋ ਜੀ, ਪੁਰਾਣੇ ਗਾਣੇ ਲਾਏ ਹੋਏ ਨੇ ਤਵੀਆਂ ਤੇ। ਦੇਖੋ ਤਵੀਆਂ ਤੇ ਗਾਣੇ ਲਾਏ ਹੋਏ ਨੇ ਪੁਰਾਣੇ। ਦੇਖੋ ਪਿੰਡਾਂ 'ਚ ਲਾਉਂਦੇ ਨੇ ਮੰਜੇ ਜੋੜ ਕੇ ਸਪੀਕਰ ਲੱਗਣਗੇ। ਆਹ ਦੇਖੋ ਜੀ ਚੱਲਦੇ। ਇੱਧਰ ਦੇਖੋ ਕੈਸਟ ਚੱਲਦੀ ਵੀ ਹੈ, ਆਹ ਤਵੀਆਂ ਚੱਲਦੀਆਂ ਦੇਖੋ। ਆਹ ਚੱਲਦੇ ਸਪੀਕਰ। ਦੇਖੋ ਪੰਜਾਬ ਦਾ ਸੱਭਿਆਚਾਰ। ਬਾਬੇ ਕੁੰਡੀਆਂ ਲੈ ਕੇ ਬੈਠੇ ਆ ਦੇਖੋ। ਤੇ ਆਹ ਦੇਖੋ ਜੀ ਪੁਰਾਣੇ ਤਾਂਬੇ ਦੇ ਪਿੱਤਲ ਦੇ ਭਾਂਡੇ ਦੇਖੋ, ਬਾਲਟੀਆਂ, ਦੇਗਾਂ, ਡੋਲੂ ਦੇਖੋ ਕਿੰਨੇ ਆ ਸਾਰੇ ਤਾਂਬੇ ਦੇ ਪਿੱਤਲ ਦੇ ਭਾਂਡੇ ਨੇ ਦੇਖੋ, ਜਿਹੜੇ ਆਪਣੇ ਪਹਿਲਾਂ ਘਰਾਂ 'ਚ ਹੁੰਦੇ ਸੀਗੇ। ਦੇਖੋ ਆਹ ਗਲਾਸ ਦੇਖ ਲਓ ਕਿੱਡੇ ਕਿੱਡੇ ਭਾਰੇ ਨੇ। ਦੇਖੋ ਪਹਿਲਾਂ ਏਡੇ ਏਡੇ ਗਲਾਸਾਂ 'ਚ ਲੱਸੀ, ਦੁੱਧ, ਚਾਹ ਪੀਂਦੇ ਹੁੰਦੇ ਸੀ।
ਹੁਣ ਇਹ ਚੀਜ਼ਾਂ ਗਾਇਬ ਹੋਈ ਜਾਂਦੀਆਂ ਹੌਲੀ ਹੌਲੀ, ਪਰ ਇਹ ਚੀਜ਼ਾਂ ਕਿਤੇ ਤੱਕ ਸਹੀ ਸੀਗੀਆਂ। ਹੁਣ ਅੱਜ ਕੱਲ੍ਹ ਸਿਲਵਰ ਪਲਾਸਟਿਕ ਲੋਕ ਜ਼ਿਆਦਾ ਯੂਜ਼ ਕਰਨ ਲੱਗ ਗਏ, ਪਰ ਇਹ ਨੈਚੁਰਲੀ ਚੀਜ਼ਾਂ ਸੀਗੀਆਂ ਜਿਹੜੀਆਂ ਅਸਲੀ ਚੱਲਦੀਆਂ ਸੀ ਆਪਣੇ ਘਰਾਂ 'ਚ। ਆਹ ਦੇਖੋ ਲੱਸੀ ਰਿੜਕਣ ਵਾਲੀ ਚੈੱਕ ਕਰੋ, ਦੇਖੋ ਸਾਰਾ ਸਮਾਨ ਆ ਦੇਖੋ ਇੱਥੇ ਪਿਆ, ਛੱਜ ਪਏ ਨੇ। ਦੇਖੋ ਇਹ ਹੀ ਸੱਭਿਆਚਾਰ ਆ ਪੁਰਾਣਾ ਜਿਹੜਾ ਆਪਣਾ ਹੌਲੀ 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 ਗਾਇਬ ਹੁੰਦਾ ਜਾ ਰਿਹਾ ਵਾ। ਇਹ ਕਿਲ੍ਹਾ ਰਾਏਪੁਰ ਦੀਆਂ ਖੇਡ ਮੇਲਾ ਨੇ, ਦੇਖੋ ਖੇਡਾਂ ਤੇ ਤੁਹਾਨੂੰ ਦਿਖਾ ਰਹੇ ਆ। ਔਰ ਇਹ ਸਾਰੀਆਂ ਚੀਜ਼ਾਂ ਪੁਰਾਣੀਆਂ ਜਿਹੜੀਆਂ ਚੀਜ਼ਾਂ, ਲਾਲਟੈਨ ਹੋ ਗਿਆ, ਦੇਖੋ ਆਹ ਦੇਖੋ ਬਾਬੇ ਬੈਠੇ ਨੇ। ਦੇਖੋ ਇਹ ਚੀਜ਼ਾਂ ਹੌਲੀ ਹੌਲੀ ਕਿਤੇ ਗਾਇਬ ਹੁੰਦੀਆਂ ਜਾਂਦੀਆਂ, ਪਰ ਇੱਥੇ ਇਹਨਾਂ ਨੇ ਤੁਹਾਨੂੰ ਦਿਖਾਈਆਂ ਨੇ। ਇਹ ਬਹੁਤ ਪੁਰਾਣਾ ਖੇਡ ਮੇਲਾ ਜੀ, ਦੇਖੋ ਕਿਲ੍ਹਾ ਰਾਏਪੁਰ ਦਾ। ਇੱਧਰ ਚੱਲਦਾ ਜੀ ਦੇਖੋ ਪੁਰਾਣੇ ਗਾਣੇ ਤਵੀਆਂ ਤੇ। ਦੇਖੋ ਸਾਰੀਆਂ ਐਗਜੀਬਿਸ਼ਨਾਂ ਲੱਗੀਆਂ ਹੋਈਆਂ ਨੇ, ਚਰਖੇ ਦੇਖ ਲਓ ਲਾਏ ਹੋਏ ਨੇ, ਤੰਦ ਪਏ ਨੂੰ। ਦੇਖੋ ਚਾਦਰਾਂ, ਪੱਖੀਆਂ, ਸੱਭਿਆਚਾਰ ਤੁਹਾਨੂੰ ਉਰੇ ਦਿਖਾਇਆ ਗਿਆ ਸਾਰਾ ਹੀ ਪੁਰਾਣਾ ਜੀ। ਦੇਖੋ ਮੈਮਰੀ, ਦੇਖੋ ਕਿੰਨੀ ਭੀੜ ਆ ਉਰੇ। ਦੇਖੋ ਇਕੱਠ ਦੇਖੋ ਕਿੰਨਾ ਵਾ। ਦੇਖੋ ਐਗਜੀਬਿਸ਼ਨਾਂ ਲੱਗੀਆਂ, ਰਾਤ ਨੂੰ ਸ਼ਾਮ ਨੂੰ ਇੱਥੇ ਹੋਰ ਰੌਣਕਾਂ ਹੁੰਦੀਆਂ, ਮੇਲਾ ਲੱਗਿਆ ਹੁੰਦਾ ਜੀ। ਇਸ ਟਾਈਮ ਤਾਂ ਚਲੋ ਘੱਟ ਆ। ਦੇਖੋ ਇੱਧਰ ਸਕੂਲ ਵਾਲੇ ਬੱਚਿਆਂ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ ਹੋਇਆ ਜੀ ਸਾਰਾ, ਬੱਚਿਆਂ ਲਈ ਖਾਸ ਕਰਕੇ। ਦੇਖੋ ਜਿਹੜੇ ਦੂਰੋਂ ਦੂਰੋਂ ਬੱਚੇ ਆਉਂਦੇ ਸਕੂਲਾਂ ਦੇ, ਦੇਖੋ ਉਹਨਾਂ ਲਈ ਪ੍ਰਬੰਧ ਕੀਤਾ ਹੋਇਆ ਜੀ ਲੰਗਰ ਦਾ ਜੀ। ਆਹ ਮੰਜੇ ਲਾਏ ਹੋਏ ਜੀ ਬੈਠਣ ਨੂੰ ਖੇਡਾਂ ਵਾਲੇ ਬੱਚਿਆਂ ਲਈ, ਜਿਹੜੇ ਖੇਡਣ ਆਉਂਦੇ ਨੇ ਦੂਰੋਂ ਦੂਰੋਂ। ਤੇ ਦੇਖੋ ਜੀ ਇਕੱਠ ਕਿੰਨਾ ਵਾ। ਦੇਬੀ ਨੇ ਠੰਡਾ ਪਿਆ ਜੀ, ਠੰਡਾ, ਗਰਮ ਹੋਏ ਬੰਦਿਆਂ ਨੂੰ ਠੰਡਾ। ਅੱਖਾਂ ਲਕੋਈ ਜਾਂਦਾ ਦੇਖੋ। ਇੱਧਰ ਜੰਗ ਬਾਈ ਪੇਲੀ ਜਾਂਦਾ ਬੋਤਲਾਂ, ਛੇ ਖਿੱਚ ਗਿਆ।
ਗੱਲ ਸੁਣ ਲਾ, ਬੰਦਾ ਮੈਂ ਦਰਿੰਦਾ ਹੀ ਆ, ਕੋਈ ਬੜਾ ਸ਼ਰੀਫ ਹੈ ਨਹੀਂ। ਮੈਂ ਤੇ ਮੇਰੀ ਵੀਡੀਓ ਵੂਡੀਓ ਘੱਟ ਹੀ ਬਣਾਇਆ ਕਰ ਤੂੰ। ਮੁੜ ਕੇ ਪਰਚੇ ਤੇਰੇ ਤੇ ਕਈ ਸਟੇਟਾਂ ਦੇ ਹੋਣੇ ਆ।
ਅੱਛਾ।
ਮਤਲਬ ਮਹਾਰਾਸ਼ਟਰ ਤੈਨੂੰ ਸੱਚੀ ਫਿਰ ਵੀ ਇਹ ਬੰਦੇ ਦੀ ਵੀਡੀਓ ਬਹੁਤ ਮੈਂ ਲਾਈਵ डाल ਰਿਹਾ ਜੀ, ये लाइव डाल रहा था, अब इसमें ਲਾਈਵ डालो।
ਹੈਲੋ ਲਿਆ ਇਹਨਾਂ ਨੇ ਵੀ ਬੜਾ ਹੈਲੋ ਲਿਆ।
ਜੀ ਅਸੀਂ ਲੈ ਰਹੇ ਜੀ ਰਾਇਲ ਐਨਫੀਲਡ ਦੀ ਟੈਸਟ ਡਰਾਈਵ। ਚੈੱਕ ਕਰੋ, ਰਾਇਲ ਐਨਫੀਲਡ ਦੀ ਲੈ ਰਹੇ ਜੀ ਟੈਸਟ ਡਰਾਈਵ। ਅਸੀਂ ਕਿ ਆਏ ਆ ਤਾਂ ਟੈਸਟ ਡਰਾਈਵ ਲੈ ਲਈਏ। ਵੈਸੇ ਤਾਂ ਅਸੀਂ ਰੋਜ਼ ਚਲਾਉਂਦੇ ਆ, ਬਾਈ ਨੇ ਲੈਣੀ ਟੈਸਟ ਡਰਾਈਵ, ਮੈਂ ਤਾਂ ਚਲਾਨਾ ਹੀ ਚਲਾਨਾ ਰੋਜ਼ ਰਾਇਲ ਐਨਫੀਲਡ। ਬਾਈ ਕਹਿੰਦਾ ਚੱਲ ਟੈਸਟ ਡਰਾਈਵ ਲੈ ਕੇ ਦੇਖਦੇ ਆ। ਮੈਂ ਕਿਹਾ ਮੈਂ ਤਾਂ ਬਾਈ ਰੋਜ਼ ਹੀ ਚਲਾਨਾ ਇਹਨੂੰ। ਆ ਜਿਹੜਾ ਬੁਲਟ ਖੜਾ ਸੀ ਸਮਝਦੇ ਕਿਤੇ ਲੇਹ ਲਦਾਖ ਲੈ ਕੇ ਜਾਣ ਵਾਲਾ, ਪਰ ਇਹਨਾਂ ਨੇ ਹੁਣ ਦੱਸਿਆ ਸਰਵਿਸ ਵਾਲਾ ਮੋਟਰਸਾਈਕਲ, ਜਿਹੜੇ ਘਰਾਂ ਜਾ ਕੇ ਸਰਵਿਸ ਕਰਦੇ ਆ। ਇਹ ਤਾਂ ਕਲੋਲ ਹੀ ਹੋ ਗਈ। ਬਾਈ ਸਮਝੀ ਜਾਂਦਾ ਕਿਤੇ ਲੇਹ ਲਦਾਖ ਜਾਂਦਾ ਇਹ ਮੋਟਰਸਾਈਕਲ।
ਮੈਨੂੰ ਤਾਂ ਹੁਣ ਪਤਾ ਲੱਗਿਆ ਸਾਲਾ ਮਕੈਨਿਕ
ਉਹ ਕਹਿੰਦਾ ਕਿਤੇ ਲੇਹ ਲਦਾਖ ਜਾਂਦਾ।
ਗੁੰਮਰਾਹ ਕੀਤਾ ਹੋਇਆ ਸੀ।
ਕਿੱਥੇ ਜਾਂਦਾ ਲੱਗਦਾ ਜੀ ਤੁਹਾਨੂੰ?
ਮੈਂ ਲੱਗਾ ਕਿਤੇ ਲੇਹ ਲਦਾਖ ਲੈ ਕੇ ਜਾਂਦੇ, ਬਾਅਦ ਚ ਪਤਾ ਲੱਗਿਆ ਭੈਣ ਚੋ ਚਾਬੀਆਂ ਪਾਣੇ ਵਾਲਾ।
ਗੁੰਮਰਾਹ ਕਰਦੇ ਆ, ਗੁੰਮਰਾਹ ਇਹ।
ਉਦੋਂ ਪਤਾ ਲੱਗਿਆ ਦੇਵੀ ਦੇ ਅੰਦਰੋਂ ਪਲਾਸਟਿਕ ਪਾਈ ਪਰੇ ਦੇ ਰਿਹਾ ਮੈਂ।
ਉਹ ਆ ਗਿਆ 650 ਓਏ।